ਆਓ ਸੁਣਾਵਾਂ ਸੰਗਤੇ ਸਿੱਖੀ ਦੀ ਮੈਂ ਕਹਾਣੀ, ਆਓ ਸੁਣਾਵਾਂ ਸੰਗਤੇ ਸਿੱਖੀ ਦੀ ਮੈਂ ਕਹਾਣੀ। ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਆਈਫਲ ਟਾਵਰ ਪੰਜਗਰਾਈਂ ਕਲਾਂ ਤੇ। ਪਿਆਰੇ ਦੋਸਤੋ, ਸ਼ਹੀਦੀ ਸਪਤਾਹ ਚੱਲ ਰਿਹਾ ਹੈ। ਸ਼ਮਸ਼ੇਰੇ ਬਹਾਦਰ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਸਮੁੱਚਾ ਪਰਿਵਾਰ ਤੇ ਉਹਨਾਂ ਦੇ ਸਿੱਖ ਮਰਜੀਵੜਿਆਂ ਦੀ ਮਹਿਮਾ ਬ੍ਰਹਿਮੰਡ ਦੇ ਵਿੱਚ ਗਾਈ ਜਾ ਰਹੀ ਹੈ। ਇਸ ਕਾਵਿ ਆਭਾ ਦੇ ਪੱਤਣ ਤੇ ਬੈਠਿਆਂ ਕਾਵਿ ਅਭਿਲਾਸ਼ੀਆਂ ਵੱਲੋਂ ਕਰੋ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਵੀ ਸੀ, ਕਵੀ ਨਹੀਂ, ਕਵੀਆਂ ਸਿਰ ਕਵੀ ਸੀ। ਪਰ ਜਦੋਂ ਅਸੀਂ ਇਹ ਆਖਦੇ ਹਾਂ ਕਿ ਗੁਰੂ ਸਾਹਿਬ ਇੱਕ ਕਵੀ ਸੀ, ਤਾਂ ਸਾਡੇ ਸਾਹਮਣੇ ਇੱਕ ਬਹੁਤ ਹੀ ਨਿਮਾਣੇ ਜਿਹੇ, ਸ਼ਰੀਫ ਜਿਹੇ, ਵਿਚਾਰੇ ਜਿਹੇ ਕਰੈਕਟਰ ਦਾ ਨਿਰਮਾਣ ਹੋ ਜਾਂਦਾ ਹੈ। ਕਿਉਂਕਿ ਕਵੀ ਜਿਹੜਾ ਹੁੰਦਾ ਹੈ, ਉਹ ਕੋਮਲ ਭਾਵਨਾਵਾਂ ਰੱਖਦਾ ਹੈ, ਉਹ ਲਿਖ ਸਕਦਾ ਹੈ, ਵਿਚਾਰ ਸਕਦਾ ਹੈ, ਬੀਰ ਰਸ ਦੀਆਂ ਕਵਿਤਾਵਾਂ ਬਹੁਤ ਸੁੰਦਰ ਉਪਮਾਵਾਂ ਨਾਲ ਉਚਾਰ ਸਕਦਾ ਹੈ, ਪਰ ਉਹ ਲੜ ਨਹੀਂ ਸਕਦਾ। ਕਿਉਂਕਿ ਲੜ ਸਕਦੇ ਜਿਹੜੇ ਬੰਦੇ, ਉਹਨਾਂ ਦੇ ਜਿਗਰੇ ਫੌਲਾਦੀ ਹੁੰਦੇ ਆ, ਉਹ ਕਠੋਰ ਚਿੱਤ ਹੁੰਦੇ ਆ, ਉਹ ਤਲਵਾਰ ਵਾਹ ਸਕਦੇ ਆ, ਉਹ ਕਲਮ ਨਹੀਂ ਵਾਹ ਸਕਦੇ। ਪਰ ਸਾਹਿਬੇ ਕਮਾਲ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਵੀਆਂ ਸਿਰ ਕਵੀ ਸੀ। 52 ਕਵੀ ਉਹਨਾਂ ਦੇ ਹਜ਼ੂਰੀ ਵਿੱਚ ਰਹਿੰਦੇ ਸੀ ਤੇ ਉਹਨਾਂ ਨੇ ਮਨੁੱਖਤਾ ਨੂੰ ਹਰ ਪੱਖ ਤੋਂ, ਸਾਡੀਆਂ ਸੋਚਾਂ ਨੂੰ, ਸਾਡੇ ਹਿਰਦਿਆਂ ਨੂੰ, ਸਾਨੂੰ ਰੂਹਾਨੀ ਤੌਰ ਤੇ ਰੰਦਿਆ, ਚੰਡਿਆ ਤੇ ਪ੍ਰਚੰਡ ਕੀਤਾ। ਅੱਜ ਉਸ ਵੱਡੇ ਬਲਕਾਰੀ, ਉਪਕਾਰੀ ਰਹਿਬਰ ਦੀ ਯਾਦ ਵਿੱਚ ਸਮੁੱਚੇ ਸਮਾਜ ਦੇ ਵਿੱਚ ਜੋ ਨਾਨਕ ਨਾਮ ਲੇਵਾ ਸਿੱਖ ਹਾਜ਼ਰੀਆਂ ਭਰ ਰਹੇ ਆ, ਕਾਵਿ ਮਹਿਫਲਾਂ ਹੋ ਰਹੀਆਂ, ਬੀਰ ਰਸ ਦੀਆਂ ਕਵਿਤਾਵਾਂ ਗਾਈਆਂ ਜਾ ਰਹੀਆਂ, ਕਿਧਰੇ ਗੁਰਬਾਣੀ ਅੰਮ੍ਰਿਤਮਈ ਪ੍ਰਵਾਹ ਚੱਲ ਰਿਹਾ, ਕਿਧਰੇ ਸਰਹੰਦ ਜੋੜ ਮੇਲੇ ਲੱਗੇ ਹੋਏ ਆ, ਉਸ ਇੱਕ ਲੜੀ ਨੂੰ ਵਿੱਚ ਰੱਖਦਿਆਂ ਅਸੀਂ ਵੀ ਹਾਜ਼ਰੀ ਲਵਾਉਣ ਲੱਗੇ ਸਾਰੇ ਜਾਣੇ। ਸਾਡੇ ਵਿੱਚ ਬਹੁਤ ਹੀ ਸਾਡੇ ਪਿਆਰੇ ਵੀਰ ਡਾਕਟਰ ਸਰੂਪ ਸਿੰਘ ਕੈਂਥ ਤੇ ਨਾਲ ਸੁਖਮੰਦਰ ਸਿੰਘ ਜੀ ਬਰਾੜ, ਵੀਰ ਸਾਡੇ ਰਣਜੀਤ ਸਿੰਘ ਜੀ ਗਿੱਲ, ਬਹੁਤ ਹੀ ਪਿਆਰੇ ਗੀਤਕਾਰ, ਤੇ ਸਾਡੀ ਇਸ ਆਈਫਲ ਟਾਵਰ ਦੀ ਟੀਮ ਦੇ ਵਿੱਚੋਂ ਸਾਡੇ ਜ਼ਹੀਰ ਅਹਿਮਦ, ਤਰਸੇਮ ਸਿੰਘ ਸਫਰੀ ਜਿਹੜੇ ਕੈਮਰੇ ਤੇ ਸਾਥ ਦੇ ਰਹੇ ਆ, ਸਾਰਿਆਂ ਵੱਲੋਂ ਇੱਕ ਵਾਰ ਫੇਰ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਪਿਆਰ ਭਰੀ ਸਤਿ ਸ਼੍ਰੀ ਅਕਾਲ ਤੇ ਉਹਨਾਂ ਮਹਾਨ ਸਪੂਤਾਂ ਨੂੰ, ਮਹਾਨ ਸ਼ਹੀਦਾਂ ਨੂੰ ਕੋਟਨ ਕੋਟ ਪ੍ਰਣਾਮ ਕਰਦਿਆਂ ਮੈਂ ਬੇਨਤੀ ਕਰਾਂ ਸਾਡੇ ਬਹੁਤ ਹੀ ਪਿਆਰੇ ਵੀਰ ਰਣਜੀਤ ਸਿੰਘ ਗਿੱਲ ਜੀਆਂ ਨੂੰ ਕਿ ਉਹ ਆਪਣੇ ਇੱਕ ਗੀਤ ਨਾਲ ਹਾਜ਼ਰੀ ਲਵਾਉਣ।
ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਜੀ ਮਹਾਰਾਜ ਜੀ ਦੇ ਛੋਟੇ ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਨੂੰ ਸਮਰਪਿਤ ਚਾਰ ਲਾਈਨਾਂ ਦਾਸ ਨੇ ਲਿਖੀਆਂ, ਗੁਰੂ ਸਾਹਿਬ ਨੇ ਆਪ ਹੀ ਲਿਖਾਈਆਂ, ਉਹ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੀਆਂ ਕਰਨ ਲੱਗਾ।
ਇਰਸ਼ਾਦ ਜੀ, ਇਰਸ਼ਾਦ।
ਜਦੋਂ ਨੀਹਾਂ 'ਚ ਚਿਣੇ ਸੀ ਦਸਮੇਸ਼ ਦੇ ਦੁਲਾਰੇ, ਕੰਬ ਗਈ ਸੀ ਧਰਤ ਤੇ ਅੰਬਰ ਤਾਂ ਹਮਾਰੇ।
ਵਾਹਿਗੁਰੂ।
ਜਦੋਂ ਨੀਹਾਂ 'ਚ ਚਿਣੇ ਸੀ ਦਸਮੇਸ਼ ਦੇ ਦੁਲਾਰੇ, ਕੰਬ ਗਈ ਸੀ ਧਰਤ ਤੇ ਅੰਬਰ ਤਾਂ ਹਮਾਰੇ। ਰਹਿਮ ਭੋਰਾ ਵੀ ਨਾ ਕੀਤਾ ਸੀ ਮੁਗਲ ਸਰਕਾਰਾਂ, ਚਿਣੇ ਸੋਲ ਜੇ ਸਰੀਰ ਵਿੱਚ ਪੱਕੀਆਂ ਦੀਵਾਰਾਂ।
ਵਾਹਿਗੁਰੂ।
ਚਿਣੇ ਸੋਲ ਜੇ ਸਰੀਰ ਵਿੱਚ ਪੱਕੀਆਂ ਦੀਵਾਰਾਂ। ਧਾਰ ਇੱਟ ਉੱਤੇ ਇੱਟ ਚਿਣੀ ਜਾਂਦੇ ਸੇਧ ਲਾ ਕੇ, ਕੰਧ ਖਾਣ ਲੱਗੀ ਵਲ ਕੋਲ ਗੋਡਿਆਂ ਦੇ ਆ ਕੇ। ਛਿੱਲ ਦਿੱਤੇ ਉਹਨਾਂ ਗੋਡੇ ਨਾਲ ਲੋਹੇ ਦੇ ਔਜ਼ਾਰਾਂ।
ਵਾਹਿਗੁਰੂ, ਵਾਹਿਗੁਰੂ।
ਚਿਣੇ ਸੋਲ ਜੇ ਸਰੀਰ ਵਿੱਚ ਪੱਕੀਆਂ ਦੀਵਾਰਾਂ, ਚਿਣੇ ਸੋਲ ਜੇ ਸਰੀਰ ਵਿੱਚ ਪੱਕੀਆਂ ਦੀਵਾਰਾਂ। ਪਿਤਾ ਦਸਮੇਸ਼ ਕੋਲੋਂ ਸਿੱਖੀ ਸਿੱਖੀ ਸੀ ਕਮਾਣੀ।
ਵਾਹ ਜੀ ਵਾਹ, ਕਿਆ ਬਾਤ।
ਹੋਠ ਫਰਕਦੇ ਦੋਹਾਂ ਦੇ, ਮੁਖੋਂ ਪੜ੍ਹਨ ਗੁਰਬਾਣੀ। ਬੱਚੇ ਸ਼ੇਰ ਦੇ ਨੀ ਡੋਲੇ, ਦਿੱਤੇ ਲਾਲਚ ਹਜ਼ਾਰਾਂ। ਚਿਣੇ ਸੋਲ ਜੇ ਸਰੀਰ ਵਿੱਚ ਪੱਕੀਆਂ ਦੀਵਾਰਾਂ, ਚਿਣੇ ਸੋਲ ਜੇ ਸਰੀਰ ਵਿੱਚ ਪੱਕੀਆਂ ਦੀਵਾਰਾਂ। ਕੰਧ ਉਸਰਦੀ ਗਈ, ਆਈ ਮੋਢਿਆਂ ਦੇ ਕੋਲੇ, ਫੇਰ ਬੋਲੇ ਸੋ ਨਿਹਾਲ ਦੇ ਜੈਕਾਰੇ ਉਹ ਨਾ ਬੋਲੇ। ਗਿੱਲਾ ਦੱਸ ਕਿਵੇਂ ਗੁਰਾਂ ਦਾ ਮੈਂ ਕਰਜ਼ ਉਤਾਰਾਂ।
ਝੀਣੇ ਸੋਲ ਜੇ ਸਰੀਰ ਵਿੱਚ ਪੱਕੀਆਂ ਦੀਵਾਰਾਂ, ਝੀਣੇ ਸੋਲ ਜੇ ਸਰੀਰ ਵਿੱਚ ਪੱਕੀਆਂ ਦੀਵਾਰਾਂ।
ਵਾਹ ਜੀ ਵਾਹ!
ਵਾਹਿਗੁਰੂ ਜੀ ਕਾ ਖਾਲਸਾ,
ਬਹੁਤ ਹੀ ਖੂਬਸੂਰਤ ਗਿੱਲ ਸਾਹਿਬ, ਬਹੁਤ ਹੀ ਸ਼ਰਧਾ ਭਾਵ ਵਿੱਚ ਭਿੱਜੇ ਹੋਏ ਤੁਹਾਡੇ ਬੋਲ ਸੀ। ਕਰਜ਼ ਕਿਵੇਂ ਉਤਾਰ ਸਕੀਏ ਅਸੀਂ? ਅਸੀਂ ਯਾਦ ਕਰਦੇ ਰਹੀਏ ਤੇ ਜਿਹੜਾ ਸਾਨੂੰ ਪੈਗਾਮ ਸਤਿਗੁਰੂ ਦੇ ਕੇ ਗਏ ਆ, ਸਾਚ ਕਹੂੰ ਸੁਣ ਲਿਓ ਸਭੇ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਤੇ ਖਾਲਸਾ ਜੀ, ਜਿੱਥੇ ਪ੍ਰੇਮ ਪ੍ਰਵੇਸ਼ ਹੋ ਗਿਆ, ਉੱਥੇ ਫੇਰ ਸਾਰੇ ਨਿਯਮ ਆਪਣੇ ਆਪ ਲਾਗੂ ਹੋ ਜਾਂਦੇ ਆ। ਪਾਤਸ਼ਾਹ ਦੀ ਵੱਡੀ ਰਹਿਮਤ ਹੈ ਕਿ ਸਾਨੂੰ ਉਹ ਆਪਣੇ ਚਰਨਾਂ ਦੇ ਨਾਲ ਲਾ ਕੇ, ਟੋਪੀਆਂ ਸਿਰਾਂ ਤੇ ਦਸਤਾਰ ਹੁੰਦੇ ਨਾ, ਤੇ ਦਸਵੇਂ ਗੁਰੂ ਜੇ ਅਵਤਾਰ ਹੁੰਦੇ।
ਵਾਹ ਜੀ।
ਤੇ ਆਓ ਸੁਖਵੰਦਰ ਸਿੰਘ ਬਰਾੜ ਤੋਂ ਆਪਾਂ ਉਹਨਾਂ ਦੇ ਮਨ ਦੇ ਭਾਵ ਜਿਹੜੇ ਆ, ਉਹ ਕਿਸੇ ਵੀ ਕਵਿਤਾ ਰਾਹੀਂ ਸਾਂਝਾ ਕਰਨਾ ਚਾਹੁੰਦੇ, ਉਹਨਾਂ ਨੂੰ ਗੁਜ਼ਾਰਿਸ਼ ਹੈ ਕਿ ਸਾਂਝੇ ਕਰਨ।
ਆਈਫਲ ਟਾਵਰ ਤੇ ਜੁੜ ਬੈਠੇ ਦੋਸਤੋ, ਸਭ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਫਤਿਹ ਦੀ ਸਾਂਝ ਪਾਓ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਹੱਕ ਹੱਕ ਆਦੇਸ਼ ਗੁਰੂ ਗੋਬਿੰਦ ਸਿੰਘ, ਬਾਦਸ਼ਾਹ ਦਰਵੇਸ਼ ਗੁਰੂ ਗੋਬਿੰਦ ਸਿੰਘ।
ਸਿੰਘ।
ਗੁਰੂ ਗੋਬਿੰਦ ਸਿੰਘ ਦੀ ਜਿੰਨੀ ਵੀ ਸਿਫਤ ਕੀਤੀ ਜਾਵੇ, ਓਨੀ ਹੀ ਥੋੜ੍ਹੀ ਹੈ। ਉਹਨਾਂ ਨੇ ਪਿਤਾ ਵਾਰਿਆ, ਮਾਂ ਵਾਰੀ, ਪੁੱਤਰ ਵਾਰੇ, ਆਪਣੇ ਬਿੰਦੀ ਪੁੱਤਰਾਂ ਨਾਲੋਂ ਨਾਦੀ ਪੁੱਤਰਾਂ ਨੂੰ ਤਰਜੀਹ ਦਿੰਦਿਆਂ ਹੋਇਆਂ ਗੁਰੂ ਸਾਹਿਬ ਨੇ ਇਹੋ ਜਿਹੀ ਇੱਕ ਲਾਸਾਨੀ ਮਿਸਾਲ ਕਾਇਮ ਕਰ ਦਿੱਤੀ ਕਿ ਜਿਸ ਤਰ੍ਹਾਂ ਆਪਾਂ ਸੋਚਦੇ ਹਾਂ ਕਿ ਜਿਹੜਾ ਕਵੀ ਹੈ ਕੋਮਲ ਭਾਵੀ ਹੁੰਦਾ ਹੈ, ਤੇ ਕੋਮਲ ਭਾਵੀ ਕਵੀ ਜਿਹੜਾ ਹੈ ਉਹ ਹਥਿਆਰ ਨਹੀਂ ਚੁੱਕਦਾ, ਪਰ ਗੁਰੂ ਗੋਬਿੰਦ ਸਿੰਘ ਜੀ ਨੇ ਇਹ ਗੱਲ ਨੂੰ ਸੱਚ ਕਰ ਵਿਖਾਇਆ, ਚੂੰ ਕਰ ਆਜ ਹਮਾ ਹੀਲਤੇ ਦੁਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰ ਦਸਤ।
ਵਾਹ।
ਵੀ ਜਦੋਂ ਵਿਚਾਰਾਂ, ਦਲੀਲਾਂ ਚਿੱਥੀਆਂ ਪੈ ਜਾਣ ਤਾਂ ਉਦੋਂ ਹਥਿਆਰ ਉਠਾਉਣੇ ਲਾਜ਼ਮੀ ਹੈ। ਤਾਂ ਅੱਜ ਦੇ ਇਸ ਪਾਕ ਪਵਿੱਤਰ ਦਿਹਾੜੇ ਉੱਪਰ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੇ ਹਾਂ। ਬਾਬੂ ਰਜਬ ਅਲੀ ਨੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਪ੍ਰਤੀ ਜੋ ਲਾਈਨਾਂ ਲਿਖੀਆਂ ਨੇ, ਜੋ ਕਵਿਤਾ ਲਿਖੀ ਹੈ, ਉਹਨਾਂ ਨੂੰ ਮੈਂ ਆਪਣੇ ਸ਼ਬਦਾਂ ਰਾਹੀਂ, ਆਪਣੇ ਬੋਲਾਂ ਰਾਹੀਂ ਸਾਂਝ ਪਾਉਣ ਜਾ ਰਿਹਾ ਤੁਹਾਡੇ ਨਾਲ। ਵਾਹ। ਉਮੀਦ ਹੈ ਤੁਸੀਂ ਪ੍ਰਵਾਨ ਕਰੋਗੇ। ਦੋਹਰਾ। ਕਹਿਣ ਧਰਮ ਦੇ ਪੂਤਲੇ, ਬਿਲਕੁਲ ਉਮਰਾਂ ਨਰਮ, ਜਲਦੀ ਸੀਸ ਉਤਾਰ ਲੈ, ਨਾ ਹੋ ਇੰਨਾ ਗਰਮ। ਦੋਨੋਂ ਗੁਰੂ ਦੇ ਦੁਲਾਰੇ, ਮੌਤ ਨਦੀ ਦੇ ਕਿਨਾਰੇ, ਖੜ੍ਹੇ ਬੋਲਦੇ ਜੈਕਾਰੇ, ਸਾਹਮਣੇ ਹਜ਼ਾਰਾਂ ਦੇ। ਸੁਣ ਦੰਦ ਜੁੜ ਗਏ ਅਹਿਲਕਾਰਾਂ ਦੇ, ਸੁਣ ਦੰਦ ਜੁੜ ਗਏ ਅਹਿਲਕਾਰਾਂ ਦੇ।
ਕਹਿੰਦੇ ਸਿੱਖੀ ਤੇ ਯਕੀਨ, ਹੁੰਦੇ ਨਾ ਮੁਸਲਮੀਨ।
ਵਾਹ।
ਭਾਵੇਂ ਬੀੜ ਦੇ ਮਸ਼ੀਨ ਤੂੰ ਨਵਾਬ ਸੂਬਿਆ, ਸਾਡਾ ਦੋਹਾਂ ਭਾਈਆਂ ਦਾ ਜਵਾਬ ਸੂਬਿਆ, ਸਾਡਾ ਦੋਹਾਂ ਭਾਈਆਂ ਦਾ ਜਵਾਬ ਸੂਬਿਆ। ਸੁੱਚਾ ਖੱਤਰੀ ਮਿਲਾਪੀ, ਦੂਜਾ ਰਲਿਆ ਗੰਗੂ ਪਾਪੀ।
ਵਾਹਿਗੁਰੂ।
ਦਗੇ ਦੀ ਬਿਮਾਰੀ ਵਿਆਪੀ, ਜਿਹਦਾ ਵੈਦ ਕੋਈ ਨੀ। ਹੁਣ ਸਾਡੀ ਜਿੰਦਗਾਨੀ ਦੀ ਉਮੈਦ ਨੀ। ਦੇ ਕੇ ਗੁਰੂ ਕਿਆਂ ਨੂੰ ਘੂਰਾਂ, ਭਾਲੇ ਸੁਰਗਾਂ ਚੋਂ ਹੂਰਾਂ।
ਵਾਹਿਗੁਰੂ।
ਐਵੇਂ ਕਰੇ ਬੇਕਸੂਰਾਂ ਨੂੰ ਖਰਾਬ ਸੂਬਿਆ, ਸਾਡਾ ਦੋਹਾਂ ਭਾਈਆਂ ਦਾ ਜਵਾਬ ਸੂਬਿਆ, ਸਾਡਾ ਦੋਹਾਂ ਭਾਈਆਂ ਦਾ ਜਵਾਬ ਸੂਬਿਆ। ਦੁੱਧ ਸ਼ੀਣੀਆਂ ਦੇ ਚੁੰਘੇ, ਦੇਣੇ ਵੈਰੀ ਨੂੰ ਕੀ ਭੁੰਗੇ, ਭਾਵੇਂ ਜਾਣ ਸੀਸ ਡੂੰਘੇ ਤੇ ਮੁਕਾ ਦੇ ਜਾਨ ਤੋਂ, ਫੇਰ ਵੀ ਨਾ ਕਹਿਣਾ ਕਲਮਾ ਜ਼ੁਬਾਨ ਤੋਂ, ਫੇਰ ਵੀ ਨਾ ਕਹਿਣਾ ਕਲਮਾ ਜ਼ੁਬਾਨ ਤੋਂ। ਸੁਣ ਬਾਂਗ ਦੀ ਆਵਾਜ਼, ਨਹੀਂ ਨੀਤਣੀ ਨਮਾਜ਼, ਥੋਡਾ ਖਾਣਾ ਨਾ ਅਨਾਜ ਤੇ ਕਬਾਬ ਸੂਬਿਆ, ਸਾਡਾ ਦੋਹਾਂ ਭਾਈਆਂ ਦਾ ਜਵਾਬ ਸੂਬਿਆ, ਸਾਡਾ ਦੋਹਾਂ ਭਾਈਆਂ ਦਾ ਜਵਾਬ ਸੂਬਿਆ। ਤੈਨੂੰ ਖਬਰ ਨਾ ਡੱਕਾ, ਮੌਲਵੀ ਸਦਾਵੇਂ ਪੱਕਾ, ਕਰੇ ਦੀਨ ਵਿੱਚ ਧੱਕਾ, ਤੂੰ ਕਿੰਨ੍ਹਾਂ ਤੋਂ ਸਿੱਖਿਆ? ਕਿਹੜੀ ਆਇਤ ਮੈਂ ਕੁਰਾਨ ਵਿੱਚ ਲਿਖਿਆ? ਕਿਹੜੀ ਆਇਤ ਮੈਂ ਕੁਰਾਨ ਵਿੱਚ ਲਿਖਿਆ? ਕੰਡਿਆਂ ਤੋਂ ਦੀ ਨਾ ਘੜੀਸ, ਫੇਰ ਲਾ ਲਈਂ ਭਾਵੇਂ ਸੀਸ, ਵੇਖ ਖੋਲ੍ਹ ਕੇ ਹਦੀਸ ਦੀ ਕਿਤਾਬ ਸੂਬਿਆ, ਸਾਡਾ ਦੋਹਾਂ ਭਾਈਆਂ ਦਾ ਜਵਾਬ ਸੂਬਿਆ, ਸਾਡਾ ਦੋਹਾਂ ਭਾਈਆਂ ਦਾ ਜਵਾਬ ਸੂਬਿਆ। ਲਾਵੇਂ ਉਲਟੇ ਜੇ ਮੈਣੇ, ਰੋਜ਼ੇ ਰੱਖਣੇ ਕੀ ਤੈਨੇ, ਗੱਫੇ ਵਾਢੀਆਂ ਦੇ ਲੈਣੇ, ਪਰੇ ਸਿੱਟ ਤਸਬੀਹ, ਤੂੰ ਬਜੀਦ ਖਾਂ ਕਸਾਈਆਂ ਤੋਂ ਵੀ ਕਸਬੀ, ਤੂੰ ਬਜੀਦ ਖਾਂ ਕਸਾਈਆਂ
ਤੋਂ ਵੀ ਕਸਬੀ।
ਤੇਰੀ ਆਦਤ ਨਿਕੰਮੀ, ਕੱਢੇ ਦੀਨ ਹੇਠੋਂ ਧੰਮੀ। ਵਾਹ। ਕਿਉਂ ਵਧਾਈ ਦਾੜ੍ਹੀ ਲੰਮੀ, ਪਾ ਮਹਿਰਾਬ ਸੂਬਿਆ, ਸਾਡਾ ਦੋਹਾਂ ਭਾਈਆਂ ਦਾ ਜਵਾਬ ਸੂਬਿਆ, ਸਾਡਾ ਦੋਹਾਂ ਭਾਈਆਂ ਦਾ ਜਵਾਬ ਸੂਬਿਆ। ਸਾਡਾ ਕੀਹਦੇ ਨਾਲ ਵੱਟ, ਜਾਂ ਕਿਸੇ ਦੀ ਭੰਨੀ ਹੱਟ, ਵਾਹ। ਜਾਂ ਕਿਸੇ ਦਾ ਸੀਸ ਕੱਟ, ਖੂਨ ਕੀਤਾ ਜਿਹੜਾ ਜੀ, ਰੱਜ ਬਲੀ ਡੋਬਦਾ ਵਿਚਾਲੇ ਬੇੜਾ ਜੀ, ਰੱਜ ਬਲੀ ਡੋਬਦਾ ਵਿਚਾਲੇ ਬੇੜਾ ਜੀ। ਖੱਟੇ ਦੁਨੀਆ ਦਾ ਮਿਹਣਾ, ਲਹੂ ਗਾ ਕਲੰਕ ਇਹ ਨਾ, ਸੱਚੀ ਦਰਗਾਹ ਚ ਦੇਣਾ ਪਊ ਹਿਸਾਬ ਸੂਬਿਆ, ਸਾਡਾ ਦੋਹਾਂ ਭਾਈਆਂ ਦਾ ਜਵਾਬ ਸੂਬਿਆ, ਸਾਡਾ ਦੋਹਾਂ ਭਾਈਆਂ ਦਾ ਜਵਾਬ ਸੂਬਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸ਼ਕੇ ਮਹਾਕਵੀ ਬਾਬੂ ਰਜਬ ਅਲੀ ਜੀ ਦੇ ਤੇ ਬਹੁਤ ਹੀ ਪਿਆਰ ਦੇ ਨਾਲ, ਰੂਹਦਾਰੀ ਦੇ ਨਾਲ ਸੁਖਮੰਦਰ ਸਿੰਘ ਨੇ ਪੇਸ਼ ਕੀਤੀ। ਬਹੁਤ ਬਹੁਤ ਧੰਨਵਾਦ। ਗੁਰੂ ਸਾਹਿਬ ਜਿੱਥੋਂ ਜਿੱਥੋਂ ਦੀ ਲੰਘਦੇ ਗਏ, ਉਹਨਾਂ ਉਹਨਾਂ ਥਾਵਾਂ ਨੂੰ ਮੰਜ਼ਿਲਾਂ ਦੇ ਵਿੱਚ ਤਬਦੀਲ ਕਰਦੇ ਗਏ। ਅਸੀਂ ਸਿੰਘ ਗੁਰੂ ਦਸ਼ਮੇਸ਼ ਦੇ ਅਲਮਸਤ ਦੀਵਾਨੇ, ਸਾਡੇ ਪੈਰਾਂ ਹੇਠਾਂ ਮੰਜ਼ਿਲਾਂ ਤੇ ਦੂਰ ਨਿਸ਼ਾਨੇ।
ਵਾਹ।
ਅਸੀਂ ਕਰੀਏ ਮਦਦ ਗਰੀਬ ਦੀ, ਜਰਵਾਣੇ ਨੂੰ ਢਾਹੀਏ, ਜੋ ਦੇ ਸਕਦਾ ਇਨਸਾਫ ਨਹੀਂ, ਕੁਰਸੀ ਤੋਂ ਲਾਹੀਏ।
ਵਾਹ ਜੀ ਵਾਹ।
ਸਾਡੇ ਗੁਰੂ ਦਸ਼ਮੇਸ਼ ਨੇ ਵਾਰੇ ਚਾਰ ਦੁਲਾਰੇ, ਤੇ ਮਾਤਾ ਗੁਜਰੀ ਦੇ ਸੀ ਅੱਖੀਆਂ ਦੇ ਤਾਰੇ।
ਵਾਹ।
ਜੋ ਦੇਸ਼ ਕੌਮ ਤੋਂ ਧਰਮ ਲਈ ਕਰ ਗਏ ਕੁਰਬਾਨੇ, ਅਸੀਂ ਸਿੰਘ ਗੁਰੂ ਦਸ਼ਮੇਸ਼ ਦੇ ਅਲਮਸਤ ਦੀਵਾਨੇ।